Garhshankar ਦੇ ਅਨਾਜ ਮੰਡੀ ਦੇ ਇਲਾਕੇ ਵਿੱਚ ਰਹਿਣ ਵਾਲੇ ਆਮ ਲੋਕਾਂ ਨੂੰ ਅੱਜ ਕੱਲ੍ਹ ਸੁਸਰੀ ਤੋਂ ਬਹੁਤ ਜ਼ਿਆਦਾ ਪਰੇਸ਼ਾਨੀ ਬਣੀ ਹੋਈ ਹੈ। ਇਸ ਸੰਬੰਧੀ ਜਗਜੀਤ ਸਿੰਘ ਸੈਣੀ ਨੇ ਅੱਜ FCI ਦੇ ਗੋਦਾਮ ਵਿੱਚ ਜਾ ਕੇ ਮੁਹੱਲੇ ਦੇ ਲੋਕਾਂ ਦੀ ਸਮੱਸਿਆ ਦੱਸੀ ਅਤੇ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਸੁਸਰੀਆਂ ਕਾਰਨ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਪਣੀ ਸਮੱਸਿਆ ਵਿਸਥਾਰ ਵਿੱਚ ਦੱਸਦੇ ਹੋਏ ਜਗਜੀਤ ਸਿੰਘ ਸੈਣੀ ਨੇ ਜੋ ਦੱਸਿਆ, ਉਸ ਦੇ ਉੱਤਰ ਵਿੱਚ FCI ਦੇ ਗ੍ਰੇਡ 1 ਅਫਸਰ ਨੇ ਭਰੋਸਾ ਦਿੱਤਾ ਕਿ 15 ਅਗਸਤ ਤੱਕ ਸੁਸਰੀਆਂ ਦੀ ਸਮੱਸਿਆ ਜੜ੍ਹ ਤੋਂ ਸਮਾਪਤ ਕਰ ਦਿੱਤੀ ਜਾਵੇਗੀ। ਪਰ ਲੋਕਾਂ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਹੈ ਕਿ ਹਰ ਸਾਲ ਸੁਸਰੀ ਇਸੇ ਤਰ੍ਹਾਂ ਲੋਕਾਂ ਨੂੰ ਪਰੇਸ਼ਾਨ ਕਰਦੀ ਹੈ ਤੇ FCI ਤੇ ਹੋਰ ਅਨਾਜ ਨੂੰ ਸਟੋਰ ਕਰਨ ਵਾਲੇ ਗੋਦਾਮਾਂ ਦੇ ਜ਼ਿੰਮੇਵਾਰ ਵਿਅਕਤੀ ਸਮੇਂ ਸਿਰ ਕਾਰਵਾਈ ਨਹੀਂ ਕਰਦੇ, ਜਿਸ ਕਾਰਨ ਲੋਕਾਂ ਨੂੰ ਪਰੇਸ਼ਾਨੀ ਬਣਦੀ ਹੈ।
ਹਾਂਜੀ, ਅਸੀਂ ਮੰਡੀ ਤੋਂ ਬੋਲਦੇ ਹਾਂ ਜੀ, ਤਾਂ ਦਾਣਾ ਮੰਡੀ ਗੜ੍ਹਸ਼ੰਕਰ। ਇੱਥੇ ਸਾਡੇ ਕੋਲ FCI ਦੇ ਗੋਡਾਊਨ ਹੈਗੇ ਆ ਤੇ ਪੰਜਾਬ ਵਾਲਿਆਂ ਦੇ ਆ ਜਾਂ ਹੋਰ ਮਤਲਬ ਹੋਰ ਜੋ ਗਵਰਨਮੈਂਟ ਦੇ ਗੋਡਾਊਨ ਹੈਗੇ ਆ, ਉੱਥੇ ਕਣਕ ਹੈਗੀ ਆ, ਆਪਣੇ ਚਾਵਲ ਵਗੈਰਾ ਪਿਆ ਉੱਥੇ। ਅੱਜ ਕੱਲ੍ਹ ਬਰਸਾਤ ਦੇ ਦਿਨਾਂ ਵਿੱਚ ਪ੍ਰੋਬਲਮ ਇਹ ਆਉਂਦੀ ਆ ਕਿ ਉਹਨਾਂ ਵਿੱਚ ਸੁਸਰੀ ਲੱਗ ਜਾਂਦੀ ਆ। ਇਹ ਜਿਹੜਾ ਡਿਪਾਰਟਮੈਂਟ ਆ, ਇਹ ਸੁਸਰੀ ਦਾ ਪਹਿਲਾਂ ਇੰਤਜ਼ਾਮ ਨਹੀਂ ਕਰਦਾ ਹੈਗਾ। ਜਦੋਂ ਇੰਤਜ਼ਾਮ ਨਹੀਂ ਹੁੰਦਾ ਤਾਂ ਸੁਸਰੀ ਜਦੋਂ ਬਹੁਤ ਜ਼ਿਆਦਾ ਵੱਧ ਜਾਂਦੀ ਆ, ਫਿਰ ਉਹਦਾ ਟ੍ਰੀਟਮੈਂਟ ਸ਼ੁਰੂ ਕੀਤਾ ਜਾਂਦਾ ਆ। ਜਦੋਂ ਜੋ ਸਪਰੇਅ ਕਰਦੇ ਜਾਂ ਕੁਛ ਵੀ ਸਲਫਾਸ ਦੀਆਂ ਗੋਲੀਆਂ ਰੱਖਦੇ, ਜੋ ਵੀ ਇਹਦਾ ਟ੍ਰੀਟਮੈਂਟ ਹੁੰਦਾ ਆ, ਉਹ ਕਰਦੇ ਆ, ਪਰ ਇਹ ਟਾਈਮ ਸਿਰ ਨਹੀਂ ਕਰਦੇ ਹੈਗੇ। ਹੁਣ ਇਹਦੀ ਵਜ੍ਹਾ ਇਹ ਹੁੰਦੀ ਵੀ ਸਾਰੇ ਸਾਰੇ ਦਰਵਾਜ਼ੇ ਔਰ ਰੋਸ਼ਨਦਾਨ ਵਗੈਰਾ ਖੋਲ੍ਹ ਦਿੱਤੇ ਜਾਂਦੇ ਆ ਗੋਡਾਊਨਾਂ ਦੇ। ਉਹਦੇ ਕਰਕੇ ਸਾਰੀ ਸੁਸਰੀ ਮੰਡੀ ਵਿੱਚ ਔਰ ਹੋਰ ਜੋ ਰਾਵਲਪਿੰਡੀ ਰੋਡ ਆ ਜਾਂ ਹੋਰ ਆਲਾ ਦੁਆਲਾ ਜਿੰਨਾ ਵੀ ਏਰੀਆ ਹੈਗਾ ਆ, ਸਾਰੇ ਸੁਸਰੀ ਬਹੁਤ ਜ਼ਿਆਦਾ ਫੈਲ ਗਈ ਆ। ਔਰ ਇਸ ਵੇਲੇ ਇੰਨੀ ਵੱਡੀ ਪ੍ਰੋਬਲਮ ਹੋਈ ਪਈ ਆ ਵੀ ਰਾਤ ਨੂੰ ਸੌਣ ਦੀ ਵੀ ਬੜੀ ਤੰਗੀ ਹੁੰਦੀ ਆ। ਰਾਤ ਨੂੰ ਕੰਨਾਂ ਵਿੱਚ ਵੀ ਸਾਨੂੰ ਰੂੰ ਦੇ ਕੇ ਸੌਣਾ ਪੈਂਦਾ ਆ, ਇਹ ਤਾਂ ਕਿ ਕਿਤੇ ਮਤਲਬ ਸਾਡੇ ਕੰਨ ਦੇ ਵਿੱਚ ਕੋਈ ਇਫੈਕਟ ਨਾ ਕਰ ਜਾਵੇ ਸੁਸਰੀ। ਔਰ ਰਾਤ ਨੂੰ ਕਈ ਕਈ ਵਾਰ ਉੱਠਣਾ ਪੈਂਦਾ ਵਾ, ਇੰਨੀ ਜ਼ੋਰ ਨਾਲ ਮਤਲਬ ਉਹ ਕੱਟਦੀ ਆ ਸੁਸਰੀ ਆ ਕੇ। ਤੇ ਅਸੀਂ ਰਿਕੁਐਸਟ ਵੀ ਕੀਤੀ ਸੀਗੀ ਜਾ ਕੇ ਉੱਥੇ, ਅਸੀਂ ਗਏ ਸੀਗੇ, ਮੈਂ, ਡਾਕਟਰ ਸਾਹਿਬ ਗਏ ਸੀਗੇ, ਚੌਧਰੀ ਸਰਬਜੀਤ ਹੁਣੀ ਗਏ ਸੀਗੇ, ਡਾਕਟਰ ਨਿਰਮਲ ਰਾਏ ਗਏ ਸੀਗੇ ਤੇ ਹੋਰ ਅਸੀਂ ਗਏ ਆ, ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਸੀਗੀ ਇਸ ਗੱਲ ਦੀ, ਪਰ ਉਹਨਾਂ ਨੇ ਕੋਈ ਵੀ ਇੱਕ ਰੱਤੀ ਜਿੰਨਾ ਵੀ ਨਹੀਂ ਅਸਰ ਕੀਤਾ। ਔਰ ਸਾਨੂੰ ਇਹ ਗੱਲ ਕਹੀ ਗਈ ਸੀਗੀ ਵੀ ਮਤਲਬ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡਾ ਸਾਰਾ ਇੰਤਜ਼ਾਮ ਹੋ ਜਾਊਗਾ। ਅੱਜ 15 ਦਿਨ ਹੋ ਗਏ ਆ, ਸੁਸਰੀ ਦੀ ਜਿਹੜੀ ਔਰ ਬਾਹਰ ਨਿਕਲਣ ਦੀ ਹਾਲਾਤ ਉਹ ਜਿਉਂ ਦੇ ਤਿਉਂ ਉਦਾਂ ਹੀ ਆ, ਉਸ ਤਰ੍ਹਾਂ ਹੀ ਆ।
सर, जो गवर्नमेंट के इंस्ट्रक्शंस हैं, उसके according pre monsoon fumigation जून में हम कंप्लीट कर चुके हैं। उसके बाद पोस्ट मानसून फ्यूमिगेशन होती है, वो हम शुरू कर चुके हैं। एक गोडाउन हमारा कंप्लीट हो चुका है और लगातार हमारी फ्यूमिगेशन जारी है, है ना। हम वो पूरी कोशिश कर रहे हैं कि आगे से इस तरह की कोई सुसरी की समस्या यहाँ पे रहने वाले लोगों को बिल्कुल ना आए। हाँ, ये सर ऐसे ही होगा कि हम जो दवाई डाल रहे हैं सुसरी को मारने के लिए, तो जैसे एक गोडाउन हमने किया है, ऐसे हम बाकी गोडाउन बारी बारी सारे गोडाउन कवर कर लेंगे, तो वो सुसरी मर जाएगी, फिर दिक्कत नहीं आएगी। सर, ये मान के चलिए कि 15 अगस्त तक ख़त्म कर देंगे हम सारी सुसरी।